ਕਈ ਕੋਟਿ ਭਏ ਅਭਿਮਾਨੀ, ਕਈ ਕੋਟਿ ਅੰਧ ਅਗਿਆਨੀ। ਕਈ ਕੋਟਿ ਕਿਰਪਨ ਕਠੋਰ, ਕਈ ਕੋਟਿ ਅਭਿਗ ਆਤਮ ਨਿਕੋਰ। ਕਈ ਕੋਟਿ ਪਰ ਦਰਬ ਕੋ ਹਿਰੈ, ਕਈ ਕੋਟਿ ਪਰ ਦੂਖ ਨਾ ਕਰੈ। ਕਈ ਕੋਟਿ ਮਾਇਆ ਸ਼ਰਮ ਮਾਹੇ, ਕਈ ਕੋਟਿ ਪਰਦੇਸ ਭਰਮਾਹੇ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਕਈ ਕੋਟਿ ਭਏ ਅਭਿਮਾਨੀ, ਕਈ ਕੋਟਿ ਅੰਧ ਅਗਿਆਨੀ। ਕਈ ਕੋਟਿ ਕਿਰਪਨ ਕਠੋਰ, ਕਈ ਕੋਟਿ ਅਭਿਗ ਆਤਮ ਨਿਕੋਰ। ਕਈ ਕੋਟਿ ਪਰ ਦਰਬ ਕੋ ਹਿਰੈ, ਕਈ ਕੋਟਿ ਪਰ ਦੂਖ ਨਾ ਕਰੈ। ਕਈ ਕੋਟਿ ਮਾਇਆ ਸ਼ਰਮ ਮਾਹੇ, ਕਈ ਕੋਟਿ ਪਰਦੇਸ ਭਰਮਾਹੇ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ।
ਆਪਾਂ ਜਦੋਂ ਫਿਲਮਾਂ 'ਚ ਦੇਖਦੇ ਹਾਂ ਨਾ, ਕੁਛ ਤਾਂ ਨਾਇਕ ਹੁੰਦੇ ਨੇ ਹੀਰੋ, ਕੁਛ ਵਿਲਨ ਹੁੰਦੇ ਨੇ ਖਲਨਾਇਕ। ਜਿਹੜੀ ਪਰਮਾਤਮਾ ਦੀ ਖੇਡ ਹੈ, ਤਾਂ ਫਿਰ ਬਈ ਕਰੋੜਾਂ ਹੀ ਨਾਇਕ ਅਤੇ ਕਰੋੜਾਂ ਹੀ ਖਲਨਾਇਕ ਵੀ ਹੈ। ਜਿੱਥੇ ਪ੍ਰਭੂ ਨਾਮ ਨਹੀਂ ਵਸਦਾ ਜਿਹੜੀ ਚੇਤਨਾ ਦੇ ਵਿੱਚ, ਤੇ ਉਹ ਫਿਰ ਅਭਿਮਾਨੀ ਵਾਲਾ ਜਿਹੜਾ ਹੈ ਨਾ, ਉਹਨਾਂ ਨੂੰ ਜੀਵਨ ਮਿਲ ਜਾਂਦਾ। ਤੇ ਇਹ ਕਈ ਕਰੋੜਾਂ ਦੀ ਸੰਖਿਆ ਹੈ ਜਿਹੜੇ ਹੰਕਾਰ ਦੇ ਵਿੱਚ ਹੀ ਸਾਰੀ ਉਮਰ ਲੰਘਾ ਦਿੰਦੇ ਨੇ। ਕਈ ਕੋਟ ਅੰਧ ਅਗਿਆਨੀ, ਅੰਧਕਾਰ ਦੇ ਵਿੱਚ, ਅਗਿਆਨਤਾ ਵਿੱਚ ਸਾਰੀ ਉਮਰ ਲੰਘਾ ਦਿੰਦੇ ਨੇ। ਇਹੋ ਜਿਹੇ ਕਈ ਕਰੋੜ ਹਨ। ਕਈ ਕੋਟ ਕਿਰਪਨ ਕਠੋਰ, ਬੜੇ ਹੀ ਕੰਜੂਸ ਤੇ ਬੜੇ ਹੀ ਕਠੋਰ ਸੁਭਾਅ ਦੇ ਬਣ ਜਾਂਦੇ ਨੇ। ਕਈ ਕੋਟ ਅਭਿਗ ਆਤਮ ਨਿਕੋਰ, ਭਗਤੀ ਭਾਵ, ਪ੍ਰੇਮ ਰਸ, ਇਹ ਚੀਜ਼ਾਂ ਕਦੇ ਛੂਹ ਕੇ ਵੀ ਨਹੀਂ ਜਾਂਦੀਆਂ, ਭਿੱਜਦੇ ਹੀ ਨਹੀਂ ਅੰਦਰੋਂ ਪਿਆਰ ਨਾਲ, ਜਿਵੇਂ ਪੱਥਰ ਕਦੇ ਭਿੱਜਦਾ ਨਹੀਂ ਨਾ, ਕੋਰੇ ਹੀ ਰਹਿ ਜਾਂਦੇ ਨੇ। ਆਤਮ ਕਈ ਕੋਟ ਅਭਿਗ ਆਤਮ ਨਿਕੋਰ, ਕਈ ਕੋਟ ਪਰ ਦਰਬ ਕੋ ਹਿਰੇ। ਇਹੋ ਜਿਹੀ ਸੋਚ ਹੋ ਜਾਂਦੀ ਹੈ ਵੀ ਲੈ ਲਓ, ਦੂਜਿਆਂ ਦਾ ਵੀ ਖੋਹ ਲਓ। ਕਈ ਕੋਟ ਪਰ ਦੁੱਖ ਨਾ ਕਰੇ, ਤੇ ਦੂਜਿਆਂ ਨੂੰ ਦੁੱਖ ਦੇ ਜਦੋਂ ਦਿੰਦੇ ਆ, ਉਹਨਾਂ ਨੂੰ ਕੋਈ ਇੱਦਾਂ ਮਹਿਸੂਸ ਨਹੀਂ ਹੁੰਦਾ ਕਿ ਮੈਂ ਗਲਤ ਕੀਤਾ, ਦੁੱਖ ਦੇ ਦਿੰਦੇ ਆ। ਤੇ ਇਸ ਤਰ੍ਹਾਂ ਉਹਨਾਂ ਦੀ ਆਦਤ ਬਣ ਜਾਂਦੀ ਹੈ। ਕਈ ਕੋਟ ਮਾਇਆ ਸ਼ਰਮ ਮਾਹਿ, ਤੇ ਅਗਿਆਨਤਾ ਇੰਨੀ ਹੁੰਦੀ ਹੈ, ਲੱਗਦਾ ਕਿ ਮਾਇਆ ਹੀ ਸੱਚੀ ਹੈ, ਤੇ ਉਹ ਮਾਇਆ ਇਕੱਠੀ ਕਰਨ ਦੇ ਵਿੱਚ ਹੀ ਸਾਰੀ ਉਮਰ ਲੰਘਾ ਦਿੰਦੇ ਨੇ। ਉਸੇ ਦੀ ਮਿਹਨਤ ਦੇ ਵਿੱਚ ਉਹਨੂੰ ਲੱਗਦਾ ਕਿ ਇਹੀ ਸਾਰਾ ਕੁਛ ਹੈ। ਕਈ ਕੋਟ ਪਰਦੇਸ ਭਰਮਾਏ, ਮਾਇਆ ਨਾਲ ਭ੍ਰਮਿਤ ਹੋ ਜਾਂਦੇ ਨੇ, ਆਪਣਾ ਦੇਸ਼ ਛੱਡ ਕੇ ਪਰਦੇਸਾਂ ਵਿੱਚ ਵੀ ਜਾ ਕੇ ਕਸ਼ਟ ਸਹਿਣੇ ਪੈਂਦੇ ਹਨ। ਤੇ ਇਹੋ ਜਿਹੀ ਗਿਣਤੀ ਵੀ ਕਰੋੜਾਂ ਦੀ ਹੈ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਜਿਹੋ ਜਿਹਾ ਕਿਰਦਾਰ ਬਖਸ਼ਿਆ ਵੀ ਉਹੋ ਜਿਹਾ ਹੀ ਨਿਭਾਉਣਾ ਪੈਂਦਾ। ਫਿਲਮ ਦੇ ਵਿੱਚ ਤਾਂ ਕੋਈ ਕਹਿ ਦੂਗਾ ਨਾ, ਮੈਂ ਤਾਂ ਆਹ ਰੋਲ ਨਹੀਂ ਕਰਨਾ, ਮੈਂ ਨਹੀਂ ਆਹ ਕਿਰਦਾਰ ਕਰਨਾ, ਮੈਂ ਤੁਹਾਡੀ ਫਿਲਮ 'ਚ ਨਹੀਂ ਕੰਮ ਕਰਨਾ। ਲੇਕਿਨ ਬਈ ਡਾਢੇ ਦਾ ਹੁਕਮ, ਅਕਾਲ ਪੁਰਖ ਦਾ ਤਾਂ ਜਿਹੜਾ ਹੁਕਮ ਹੈ ਨਾ, ਤੇ ਉਹੋ ਹੀ ਹੁੰਦਾ, ਉਹੋ ਜਿਹਾ ਹੀ ਕਿਰਦਾਰ ਆਤਮਾ ਨੂੰ ਨਿਭਾਉਣਾ ਪੈਂਦਾ। ਜਿੱਤ ਜਿੱਤ ਲਾਵੋ, ਜਿੱਥੇ ਜਿੱਥੇ ਲਾ ਕੇ ਰੱਖਦਾ ਆਪਾਂ ਨੂੰ ਕੰਮ ਹੀ, ਜਿਹੜੇ ਕੰਮ ਲਾਉਂਦਾ ਉਹੀ ਕੰਮ ਇਨਸਾਨ ਫਿਰ ਕਰਦਾ ਇੱਥੇ ਆ ਕੇ। ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਇਹ ਲੀਲਾ ਨੂੰ ਆਪਾਂ ਆਪਣੀ ਤੁੱਛ ਬੁੱਧੀ ਨਾਲ ਕਦੇ ਨਹੀਂ ਸਮਝ ਸਕਦੇ। ਪਰਮਾਤਮਾ ਦੀ ਖੇਡ ਹੈ, ਪਰਮਾਤਮਾ ਦੀ ਲੀਲਾ ਹੈ, ਪਰਮਾਤਮਾ ਹੀ ਸਮਝ ਸਕਦਾ ਹੈ। ਸੋ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।